ਆਲ ਇੰਡੀਆ ਕਾਂਗਰਸ ਕਮੇਟੀ ਵੱਲੋਂ ਜਿਹੜਾ ਜੈ ਬਾਪੂ ਜੈ ਭੀਮ ਜੈ ਸੰਵਿਧਾਨ ਦੇ ਬਲ ਦਾ ਪ੍ਰੋਗਰਾਮ ਜਿਹੜਾ ਪੂਰੇ ਦੇਸ਼ ਦੇ ਅੰਦਰ ਦਿੱਤਾ ਗਿਆ 2-3 ਦਿਨ ਪਹਿਲਾਂ ਸਾਡੇ ਪ੍ਰਦੇਸ਼ ਕਾਂਗਰਸ ਕਮੇਟੀ ਦੀ ਬਹੁਤ ਵੱਡੀ ਮੀਟਿੰਗ ਹੋਈ ਸੀ ਜਿਸ ਚ ਆਲ ਇੰਡੀਆ ਕਾਂਗਰਸ ਕਮੇਟੀ ਤੋਂ ਵੀ ਜਿਹੜੇ ਅਹੁਦੇਦਾਰ ਸਾਰੇ ਆਏ ਸੀਗੇ ਤੇ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਜਿਹੜੇ ਸਾਰੇ ਹੀ ਸਮਿਤੀ ਇੰਚਾਰਜ ਸਿਗੇ ਉਹ ਪੀਮੀ ਇਤਿਹਾਸ ਕਿ 2017 18 19 20 ਕੇ 3 4 ਦਿਨ ਜਿਹੜੇ ਲਗਾਤਾਰ ਪੂਰੇ ਪੰਜਾਬ ਦੇ ਹਰ ਬਲਾਕ ਦੇ ਅੰਦਰ ਹਰ ਹਲਕੇ ਦੇ ਅੰਦਰ ਜਿਹੜਾ ਇਹ ਪ੍ਰੋਗਰਾਮ ਨੂੰ ਲੈ ਕੇ ਤਾਂ ਕਿ ਜਿਹੜਾ ਦੇਸ਼ ਦਾ ਸੰਵਿਧਾਨ ਉਸ ਨੂੰ ਬਚਾਇਆ ਜਾਵੇ ਕਾਰਨ ਇਹ ਹੈ ਕਿ ਪਿਛਲੇ ਦਿਨੀ ਤੁਸੀਂ ਦੇਖਿਆ ਹੋਵੇਗਾ ਕਿ ਜਿਹੜੇ ਦੇਸ਼ ਦੇ ਗ੍ਰਹਿ ਮੰਤਰੀ ਨੇ ਅਮਿਤ ਸ਼ਾ ਜੀ ਉਹਨਾਂ ਨੇ ਇਸ ਦੀ ਲੋਕ ਸਭਾ ਦੇ ਅੰਦਰ ਡਾਕਟਰ ਬੇਦਕਰ ਸਾਹਿਬ ਦੇ ਬਾਰੇ ਬੜੇ ਮਜ਼ਾਕੀਆ ਲਹਿਜੇ ਦੇ ਅੰਦਰ ਇੱਕ ਭੱਤੀ ਸ਼ਬਦਾਵਲੀ ਚ ਜਿਹੜੀ ਗੱਲ ਕੀਤੀ ਆ ਜਿਹੜੀ ਨਾਕਾਬ ਨੇ ਬਰਦਾਸ਼ਤਾਂ ਕਿਉਂਕਿ ਜੇ ਅੱਜ ਤੁਸੀਂ ਅਸੀਂ ਸਾਰੇ ਇੱਥੇ ਖੜੇ ਆ ਇਹ ਜਿਹੜਾ ਸਾਡਾ ਦੇਸ਼ ਦਾ ਸੰਵਿਧਾਨ ਲਿਖਿਆ ਹੋਇਆ ਹੈਗਾ ਡਾਕਟਰ ਬੇਦਕਰ ਸਾਹਿਬ ਨੇ ਇਸ ਦੀ ਰਚਨਾ ਕੀਤੀ ਸੀ ਉਹਦੇ ਤਹਿਤ ਹੀ ਹਰ ਬੰਦੇ ਨੂੰ ਬੋਲਣ ਦਾ ਸੁਣਨ ਦਾ ਅਧਿਕਾਰ ਆ ਤੇ ਹਰ ਬੰਦਾ ਜਿਹੜਾ ਇਸ ਦੇਸ਼ ਦੇ ਅੰਦਰ ਆਪਣੀ ਗੱਲਬਾਤ ਹੋ ਰੱਖ ਸਕਦਾ ਹੈਗਾ ਪਰ ਪਿਛਲੇ ਕੋਈ 11 ਸਾਲ ਚ ਬੜੀ ਮਤਲਬ ਕਿ ਹਰ ਇਨਸਾਨ ਦੀ ਜਿਹੜੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਬੀਜੇਪੀ ਦੀ ਸਰਕਾਰ ਨੇ ਇਦਾਂ ਹੀ ਪੰਜਾਬ ਦੇ ਅੰਦਰ ਵੀ ਜਿਹੜੀ ਸਰਕਾਰ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਉਹਦੇ ਵੱਲੋਂ ਵੀ ਜਿਹੜੀ ਆਵਾਜ਼ ਆਹੋ ਬੁਲੰਦ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਸੋ ਇਹ ਪ੍ਰੋਗਰਾਮ ਜਿਹੜਾ ਉਸ ਲੜੀ ਦੇ ਤਹਿਤ ਜਿਹੜਾ ਇਹ ਦਿੱਤਾ ਗਿਆ ਪਾ ਇਹ ਪ੍ਰੋਗਰਾਮ ਜਿਹੜਾ ਹੈਗਾ ਉਹ ਜੰਗੀ ਪੱਧਰ ਤੇ ਜਿਹੜਾ ਅੱਗੇ ਚੱਲੀ ਰਹੇਗੇ ਅਤੇ ਤਕੜੇ ਹੋ ਕੇ ਜਿਹੜਾ ਹੈਗਾ ਅਸੀਂ ਦੇਸ਼ ਦੇ ਸੰਵਿਧਾਨ ਦੀ ਜਿਹੜੀ ਰਾਖੀ ਆ ਉਹ ਕਰਨੀ ਆ ਅਤੇ ਡਾਕਟਰ ਮੇਦਕਰ ਸਾਹਿਬ ਦੇ ਅਸੀਂ ਇੱਥੇ ਆਏ ਆ ਚਰਨਾਂ ਦੇ ਵਿੱਚ ਅਤੇ ਸਾਰਿਆਂ ਨੇ ਸੌ ਚੁੱਕੀ ਆ ਕਿ ਅਸੀਂ ਇਸ ਦੇਸ਼ ਦੇ ਸੰਵਿਧਾਨ ਦੀ ਰਾਖੀ ਤੇ ਲਈ ਜੇ ਸਾਨੂੰ ਆਪਣਾ ਜੀਵਨ ਵੀ ਬਲੀਦਾਨ ਦੇਣਾ ਪਿਆ ਆ ਜੀ ਆਪਣਾ ਜੀਵਨ ਬਿਖਦਾ। ਕੰਪੋਲ ਸਾਹਿਬ ਤੁਸੀਂ ਲੋਕਾਂ ਨੂੰ ਸੰਬੋਧਨ ਕਰ ਰਹੇ ਸੀ ਵਿੱਚੋਂ ਕੁਝ ਬੰਦੇ ਉੱਠ ਕੇ ਆਇਆ ਕਿਸੇ ਦੀ ਤਲਵਾਰ ਮਾਰਤੀ ਕਿਸੇ ਦੀ ਮੰਜਾ ਚੋਰੀ ਹੋ ਗਈ ਕਿਸੇ ਦੀ ਬੱਕਰੀਆਂ ਚੋਰੀਆਂ ਹੋ ਗਈਆਂ ਕਿਆ ਕਹਿਣਾ ਚਾਹੁੰਦੇ ਇਸ ਮਾਹੌਲ ਦੇ ਬਾਰੇ ਦੇਖੋ ਤੁਹਾਡਾ ਬੜਾ ਧੰਨਵਾਦ ਆ ਵੈਸੇ ਤਾਂ ਪਿਛਲੇ ਸਮੇਂ ਦੌਰਾਨ ਮੈਂ ਕਾਫੀ ਦਿਨਾਂ ਤੋਂ ਦੇਖ ਰਿਹਾ ਕਿ ਤੁਸੀਂ ਵੀ ਜਿਹੜੀ ਸੱਚ ਦੀ ਆਵਾਜ਼ ਆ ਉਸ ਨੂੰ ਬੁਲੰਦ ਕਰਨ 'ਚ ਲੱਗੇ ਆ ਸਾਰੀ ਇੱਥੇ ਦੀ ਮੀਡੀਆ ਮੈਂ ਇਕੱਲੇ ਇੱਕ ਦਾ ਨਾਮ ਨਹੀਂ ਲੈਂਦਾ ਸਾਰਾ ਮੀਡੀਆ ਪੂਰੀ ਆਵਾਜ਼ ਬੁਲੰਦ ਕਰਨ ਦੀ ਕੋਸ਼ਿਸ਼ ਕੀਤੀ ਜਿਹਦੇ ਤੋਂ ਜਿਹੜੀ ਉਹਦੀ ਐਮਐਲਏ ਆ ਉਹਦਾ ਅਤੇ ਉਹਦੇ ਲਾਏ ਹੋਏ ਅਧ ਉਹ ਬਖਲਾਟ ਚ ਆ ਗਏ ਬਖਲਾਟ ਇਸ ਕਰਕੇ ਆ ਗਏ ਤੇ ਮੁੜ ਕੇ ਉਹ ਪੱਤਰਕਾਰਾਂ ਨੂੰ ਇਹ ਧਮਕੀਆਂ ਦੇ ਲਾ ਕੇ ਤਬਾਨ ਲਾ ਕੇ ਕਿਸੇ ਨੂੰ ਕਹਿਣ ਨਾ ਤੂੰ ਸਾਡੀ ਖਬਰ ਨਹੀਂ ਲਾਣੀ ਇੱਥੇ ਕੋਈ ਕਿਸੇ ਦੀ ਖਬਰ ਲਾਣ ਨੂੰ ਤਿਆਰ ਨਹੀਂ ਹੈ ਮੈਂ 2-3 ਦਿਨ ਪਹਿਲਾਂ ਪੁਰਾਣੇ ਰਾਜਪੁਰੇ ਜਿੱਥੋਂ ਮੈਂ ਕਿਤੇ ਗਿਆ ਸੀ ਫੰਕਸ਼ਨ ਤੇ ਤਾਂ ਵਾਪਸੀ ਤੇ ਆ ਰਿਹਾ ਤਾਂ ਕਿਸੇ ਬੰਦੇ ਨੇ ਮੈਨੂੰ ਦੱਸਿਆ ਕਿ ਮੇਰੀ ਬਾਈਕ ਮਤਲਬ ਤੇ ੱੱਕਾ ਮਾਰ ਕੇ ਬਾਈਕ ਖੋਣ ਦੀ ਕੋਸ਼ਿਸ਼ ਕੀਤੀ ਰੌਲਾ ਪੈ ਗਿਆ ਤਾਂ ਮੇਰਾ 8000 ਰੁਪਏ ਲੈ ਕੇ ਚਲੇ ਗਏ ਇਹਦਾ ਚੌਕੀ ਇੰਚਾਰਜ ਉਹ ਕਹਿੰਦਾ ਵੀ ਪਹਿਲਾਂ ਮੈਨੂੰ ਇੱਥੇ ਡਾਇਵਰਟ ਦੇ ਤੇ ਤੇਰੀ ਚੋਰੀ ਹੋ ਗਈ। ਐਦਾਂ ਹੀ ਕੁਝ ਦਿਨ ਪਹਿਲਾਂ ਇੱਕ ਡਾਕਾ ਪੈ ਗਿਆ ਸੀਗਾ ਇੱਥੇ ਥਾਣੇ ਦੇ ਬਾਹਰ। ਉਹ ਪਰਿਵਾਰ ਦੀ ਕੋਈ ਸੁਣਵਾਈ ਨਹੀਂ ਹੋਈ ਜਦੋਂ ਅਸੀਂ ਤੁਸੀਂ ਸਾਰੇ ਅਸੀਂ ਉੱਥੇ ਇਕੱਠੇ ਹੋ ਕੇ ਗਏ ਤਾਂ ਜਿੰਨਾ ਬਦਤਮੀਜ਼ੀ ਵਾਲਾ ਬਿਹੇਵੀਅਰ ਉਹਦੇ ਐਸਐਚਓ ਦਾ ਸੀ ਜਿਹੜਾ ਆਪਣੇ ਆਪ ਨੂੰ ਹੁਣ ਗੁੰਡਾ ਸੰਧ ਚ ਰੱਖ ਲਿਆ। ਪਹਿਲਾਂ ਵੀ ਚਲੋ ਰਿਹਾ ਬੰਦਿਆਂ ਵਾਂਗ ਮੈਂ ਤਾਂ ਉਹਦੀ ਧੌਣ ਤੇ ਘੋੜਾ ਰੱਖ ਕੇ ਉਹਰੇ ਰੱਖਾਇਆ। ਬੰਦਿਆਂ ਵਾਂਗ ਉਹ ਤੋਂ ਕੰਮ ਲੈਦਾ ਰਿਹਾ। ਪਰ ਉਦੋਂ ਕਦੇ ਕਿਤੇ ਮਤਲਬ ਕਹਿਣ ਦਾ ਅਜਿਹੇ ਹਾਲਾਤ ਨਹੀਂ ਸੀ ਪੈਦਾ ਹੋਏ। ਅੱਜ ਤੁਸੀਂ ਇਹ ਦੇਖੋ ਵੀ ਥਾਂ-ਥਾਂ ਦੇ ਉੱਤੇ ਗੋਲੀਆਂ ਚੱਲ ਰਹੀਆਂ ਲੁੱਟਾਂ ਖੋਹਾਂ ਤਿੰਨ ਦਿਹਾੜੇ ਕਦੇ ਕਿਸੇ ਗਰੀਲਾ ਆ ਸਾਡਾ ਬਿੱਦਿਆ ਦਾ ਮੰਦਿਰ ਆ ਪਟੇਲ ਕਾਲਜ ਉੱਥੇ ਤੁਸੀਂ ਬੜੀ ਵੱਡੀ ਜਿਹੜੀ ਚੋਰੀ ਆ ਹੋ ਗਈ ਆ ਤੇ ਕੋਈ ਕਿਸੇ ਦੀ ਕੋਈ ਸੁਣਵਾਈ ਨਹੀਂ ਤਾਂ ਉਹਨਾਂ ਦਾ ਜੇ ਅਸੀਂ ਜਾ ਕੇ ਕਿਹਾ ਤਾਂ ਪਹਿਲੀ ਗੱਲ ਤਾਂ ਉਹ ਦੌੜ ਗਿਆ ਉਸ ਵਕਤ ਹੀ ਉਹ ਤੇ ਬਾਅਦ ਵਿੱਚ ਜਦੋਂ ਉਹਨੂੰ ਪਤਾ ਲੱਗਿਆ ਕਿ ਅਸੀਂ ਉੱਥੋਂ ਚਲੇ ਗਏ ਬਾਅਦ ਵਿੱਚ ਆ ਗਿਆ ਉੱਤੇ ਤਾਂ ਉਸ ਪਰਿਵਾਰ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਇਹ ਤਾਂ ਜੀ ਪੁੱਠਾ ਸਿੱਧਾ ਜਿਹੜਾ ਹੈਗਾ ਇਹ ਬਿਆਨ ਆ ਉਹ ਦੇਉਂਦੇ। ਪਰ ਮੈਂ ਇਹਨਾਂ ਕਹਿਣਾ ਚਾਹੁੰਦਾ ਮੈਨੂੰ ਇਹਨਾਂ ਗੱਲਾਂ ਦਾ ਤਾਂ ਕੋਈ ਫਰਕ ਨਹੀਂ ਪੈਂਦਾ। ਪਰ ਕੀ ਉਹਨੂੰ ਜਸਟਿਸ ਮਿਲ ਗਿਆ ਉਸ ਪਰਿਵਾਰ ਨੂੰ? ਕੀ ਉਹਦੀ ਚੋਰੀ ਇਹਨਾਂ ਨੇ ਦਿਲਾਕੇ ਦੇਤੀ ਹੈਗੀ ਆ? ਪਰ ਨਹੀਂ। ਐਵੇਂ ਇੱਕ ਬਜ਼ੁਰਗ ਦੀਆਂ ਅੱਖਾਂ ਦੇ ਵਿੱਚ ਮਿਰਚਾਂ ਪਾ ਕੇ ਉਹਦੀ ਬਾਈਕ ਖੋ ਕੇ ਲੈ ਕੇ 100 ਰੁਪਏ ਲੈ ਕੇ ਤੇ ਮੈਂ ਉਦੋਂ ਹੀ ਉਹਨਾਂ ਨੂੰ ਕਹਿਆ ਹਸਪੀਟਲ ਜਦ ਮੈਂ ਗਿਆ ਮੈਂ ਉਹਨਾਂ ਨੂੰ ਕਹਿਆ ਤੁਹਾਡਾ ਕੋ ਮਾਰਨਾ ਤਾਂ ਹੈ ਨਹੀਂ ਕਿਉਂਕਿ ਮੈਨੂੰ ਤਾਂ ਭਰੋਸਾ ਹੀ ਉੱਠ ਗਿਆ ਹੈਗਾ। ਇਹ ਰਾਜਪੁਰੇ ਦੀ ਪੁਲਿਸ ਤੋਂ ਮੈਨੂੰ ਕੀ ਉੱਠ ਗਿਆ ਪੂਰੇ ਰਾਜਪੁਰੇ ਦੇ ਲੋਕਾਂ ਨੂੰ ਉੱਠ ਗਿਆ ਹੈਗਾ ਇੱਥੋਂ ਦੀ ਪੁਲਿਸ ਤੇ ਭਰੋਸਾ ਨਹੀਂ ਰਿਹਾ ਹੈਗਾ ਤੇ ਅੱਜ ਤੁਸੀਂ ਇਹ ਦੇਖੋ ਵਰਧਮਾਨ ਕਲੋਨੀ ਚ ਮੰਦਰ ਦੇ ਵਿੱਚ ਚੋਰੀ ਹੋ ਗਈ ਹਰ ਥਾਂ ਤੇ ਆ ਹੁਣੇ-ਹੁਣੇ ਜਦ ਮੈਂ ਬੋਲ ਰਿਹਾ ਸੀ ਤੁਹਾਡੇ ਸਾਹਮਣੇ ਨਲਾਸ ਰਾਤ ਇੱਕ ਬੱਚਾ ਧਰਮਲ ਦੇ ਵਿੱਚੋਂ ਸਿਕਿਉਰਿਟੀ ਦੀ ਜੌਬ ਕਰਦਾ ਸੀ ਘਰ ਨੂੰ ਵਾਪਸ ਆ ਰਿਹਾ ਸੀ ਉਹਦੇ ਗੋਲੀ ਮਾਰੀ ਉਹ ਪੀਪੀਆਈ ਚ ਪੇ ਆਏਗਾ ਕੀ ਕਰਦੀ ਆ ਪੁਲਿਸ ਇਹ ਮੈਨੂੰ ਇਸ ਗੱਲ ਦਾ ਤਾਂ ਜਵਾਬ ਦੇਵੇ ਐਮਐਲਏ ਦਾ ਕੰਮ ਹੈ ਯਾਰ ਲੁੱਟਣਾ ਥੋੜੀ ਹੁੰਦਾ ਲੋਕਾਂ ਨੂੰ ਜਸਟਿਸ ਦੇਣਾ ਹੁੰਦਾ ਕਿ ਇਹ ਉਪਰਲੀ ਸੀ ਲੂਟਿੰਗ ਦਾ ਪੀਪਲ ਆਫ ਦਾ ਰਾਜਪੁਰਾ ਮੈਂ ਇਹ ਕਹਿ ਰਿਹਾ ਹਾਂ ਕਿ ਮੈਂ ਤੁਹਾਨੂੰ ਦੱਸਾਂ ਅਰ ਅਸੀਂ ਦੇਖ ਰਹੇ ਸੀ ਦੇਖ ਰਹੇ ਹਾਂ ਕਿ ਮੈਂ ਤੁਹਾਨੂੰ ਦੱਸਾਂ ਅਰ ਮੈਂ ਤੁਹਾਨੂੰ ਇੱਕ ਦਾ ਦਿੰਨਾ ਮੈਂ ਥੋੜਾ ਜਿਹਾ ਹੋਰ ਵੇਟ ਕਰਾਂਗਾ ਤੇ ਮੈਂ ਪੂਰੇ ਹਲਕੇ ਦੇ ਪਿੰਡ ਪਿੰਡ ਘਰ ਘਰ ਸ਼ਹਿਰ ਦੇ ਵਾਰਡ ਚ ਕੋਟੇ ਕੋਨੇ ਚ ਜਾ ਕੇ ਇਵੇਂ ਖਲਾਫ ਬਹੁਤ ਜੰਗੀ ਪੱਧਰ ਤੇ ਸੀ ਮੁਹਿੰਮਾ ਜਿਹੜੀ ਉਹ ਚਲਾਵਾਂ ਕਸੇ। ਕੋਸੇਬ ਹਲਕੇ ਦੇ ਵਿੱਚ ਸਹਮ ਦਾ ਮਾਹੌਲ ਹੈ, ਡਰ ਦਾ ਮਾਹੌਲ ਹੈ ਪਰ ਐਸਐਚਓ ਸਾਹਿਬ ਨੇ ਤੁਹਾਨੂੰ ਹੀ ਹੈਂਡਫ੍ਰੀ ਤੇ ਕਹਿ ਸੀਗਾ ਛੋਟੀ ਮੋਟੀ ਆ ਗੱਲਾਂ ਤਾਂ ਹੁੰਦੀਆਂ ਰਹਿੰਦੀਆਂ। ਨਹੀਂ। ਉਹ ਹਰ ਇੱਕ ਗੱਲ ਨੂੰ ਛੋਟੀ ਮੋਟੀਆਂ ਗੱਲਾਂ ਕਰਦਾ ਹੈਗਾ। ਨਜਾਇਜ਼ ਮੁਕੱਦਮੇ ਦਰਜ ਕੀਤੇ ਜਾਂਦੇ ਰਾਤ ਵੀ ਸਾਡੇ ਬਨੂੜ ਦੀ ਪੁਲਿਸ ਨੇ ਐਮਐਲਏ ਦੇ ਕੈਂਪ ਦੇ ਉੱਤੇ ਸਾਡੇ ਵਰਕਰ ਦੇ ਉੱਤੇ ਇੱਕ ਨਜਾਇਜ਼ ਮੁਕੱਦਮਾ ਦਰਜ ਕਰਤਾ। ਕਿਉਂਕਿ ਇਹਨਾਂ ਨੂੰ ਤਕਲੀਫ ਹੋਈ ਕਿ ਉੱਤੇ ਵੀ ਜਿਹੜੀ ਹੈਗੀ ਕਾਂਗਰਸ ਸਿਕਿਉਰਟੀ ਪਈ ਹੈਗੀ। ਉਰੇ ਦਾ ਗੁੰਡਾ ਕਰਦੀ ਇਹਨੇ ਐਸਐਚਓ ਨੇ ਜਿਹੜਾ ਉਰੇ ਦਾ ਉਨੇ ਕਰਾਈਆ ਪਹਿਲਾਂ ਉਹਨੇ ਲੁੱਟੀ ਤੇਦੀ ਚੋਣ ਲੁੱਟੀ ਗੁਰੂ ਅੰਗਦ ਦੇਵ ਕਲੋਨੀ ਦੀ ਹੁਣ ਉਹਨੇ ਜਿਹੜੀ ਬੋਕਲ ਪੁਆਇੰਟ ਦੀ ਚੋਣ ਲੁੱਟੀ ਇਹ ਤਾਂ ਲਟੇਰਾ ਹੈਗਾ ਇਹ ਇਹ ਤਾਂ ਵੋਟਾਂ ਦਾ ਲਟੇਰਾ ਹੈ ਡੈਮੋਕ੍ਰੇਸੀ ਦਾ ਕਹਾਣ ਕਰਨ ਤੇ ਲੱਗੇ ਹੋਏ ਹੈ ਕਿ ਹੈ ਸੋ ਕੋਈ ਗੱਲ ਨਹੀਂ ਇਹ ਸਮਾਂ ਹੰਦਾ ਜਾਂਦਾ ਰਹਿੰਦਾ ਪ੍ਰਧਾਨ ਜੀ ਇੰਨੇ ਵੀ ਇੱਥੇ ਰਹਿਣਾ ਅਸੀਂ ਵੀ ਇੱਥੇ ਰਹਿਣਾ ਕੋਈ ਗੱਲ ਨਹੀਂ ਅਗਰ ਸਾਡੇ ਚ ਤੰਮ ਹੋਇਆ ਸਾਨੂੰ ਸਾਡੀ ਮਾਂ ਨੇ ਜੰਮਿਆ ਹੋਇਆ ਤਾਂ ਇਹਨਾਂ ਲੋਕਾਂ ਦਾ ਬਦਲਾ ਹਰਦਿਆਲ ਸਿੰਘ ਲਏਗਾ। ਪ੍ਰਧਾਨ ਜੀ ਜਿਸ ਤਰ੍ਹਾਂ ਪੰਜਾਬ ਪੁਲਿਸ ਦੀ ਕਾਰਜਕਾਰੀ ਦੇਖਦੇ ਹੋ ਪ੍ਰਧਾਨ ਮੰਤਰੀ ਇੱਥੇ ਆਉਂਦੇ ਸੀਗੇ ਤਾਂ ਹੁਣ ਕਿਸਾਨਾਂ ਦੇ ਉੱਪਰ 307 ਦਾ ਪਰਚਾ ਜਿਹੜਾ ਦਿੱਤਾ ਗਿਆ ਉਸ ਨੂੰ ਕਿਵੇਂ ਦੇਖ ਦੂੰ ਸਾਰੀ ਪੀੜੀ। ਨਹੀਂ ਹੁਣ ਮੈਨੂੰ ਇੱਕ ਦੱਸੋ ਵੀ 3 ਸਾਲ ਤੋਂ ਬਾਅਦ ਕਿਸਾਨ ਕਿਸਾਨਾਂ ਦੇ ਉੱਤੇ ਜਿਹੜਾ ਵਰਚਾ ਦਿੱਤਾ ਹੈਗਾ ਉਦੋਂ ਦੇ ਤਾਂ ਕੋਈ ਬੋਲੇ ਨਹੀਂ। ਇਹ ਸ਼ਰਮ ਇੱਥੇ ਦਾ ਮੁੱਖ ਮੰਤਰੀ ਵੀ ਜਿਹੜਾ ਮਿਲਿਆ ਹੋਇਆ ਉਹਨਾਂ ਦੇ ਨਾਲ ਤੇ ਇਹ ਵੀ ਜਿਹੜਾ ਹੈਗਾ ਪੂਰੇ ਕੁਛ ਬੋਲੀ ਜਾਂਦਾ ਹੈਗਾ ਉੱਪਰੋਂ ਜਿਹੜਾ ਹੈਗਾ ਠਕਾਈ ਕਰੀ ਜਾਂਦਾ ਕਿਸਾਨਾਂ ਦੀ ਵੀ ਇਹ। ਸੋ ਮੈਂ ਕਿਸਾਨਾਂ ਨੂੰ ਵੀ ਸਮਝੜਾ ਚਾਹੀਦਾ ਕਿ ਜਿਹੜਾ ਇਹਦਾ ਡਬਲ ਜਿਹੜਾ ਰੋਲ ਆ ਉਹਨੂੰ ਇਹ ਕਿਸ ਤਰੀਕੇ ਦੇ ਨਾਲ ਲੈਂਦੇ ਆ ਰੋ ਦੇ ਖਿਲਾਫ ਵੀ ਇਹਨਾਂ ਨੂੰ ਤਕੜੇ ਹੋ ਕੇ ਜਿਹੜਾ ਹੈਗਾ ਸੰਘਰਸ਼ ਲਾਣਾ ਚਾਹੀਦਾ ਪ੍ਰਧਾਨ ਸਾਹਿਬ ਜਿਹੜੇ ਕਿਸਾਨ ਐ ਉਹ ਪਿੱਛੇ 13 ਫਰਵਰੀ ਤੋਂ ਬੈਠੇ ਐ ਚਲੋ ਇਹਦਾ ਸੈਂਟਰ ਦਾ ਮਹਿਕਮਾ ਜੀ ਸੈਂਟਰ ਨਾਲੋਂ ਦੀ ਗੱਲਬਾਤ ਐ ਪਰ ਪੰਜਾਬ ਸਰਕਾਰ ਦਾ ਜਿਹੜਾ ਰੋਲ ਐ ਠਕਨੌਰ ਹਲਕੇ ਦੀਆਂ ਸੜਕਾਂ ਦੇ ਵਿੱਚ ਦੋ ਦੋ ਤਿੰਨ ਤਿੰਨ ਫਟੋਏ ਪਏ ਪਈਆਂ ਟੁਕੀਆਂ ਪਈਆਂ ਬੁਰਾ ਹਾਲ ਹੋਇਆ ਪਿਆ ਪੰਜਾਬ ਸਰਕਾਰ ਇਹ ਸੜਕਾਂ ਦੀ ਰਿਪੇਅਰ ਵਾਲ ਕਿਉਂ ਧਿਆਨ ਦੇ ਰਹੀ ਹੈ ਤੇ ਵੀ ਦੁੱਖੀ ਘਣਾ ਚੱਲ ਜਲੂ ਰਿਪੇਅਰ ਤਾਂ ਇਹਨਾਂ ਨੇ ਕਿਤੇ ਵੀ ਪੰਜਾਬ ਚ ਕੋਈ ਟਾਕੀ ਨਹੀਂ ਲਾਈ ਪਰ ਇੱਕ ਤੁਸੀਂ ਇਹ ਦੇਖੋ ਤੁਸੀਂ ਪਰ ਇੱਕ ਤੁਸੀਂ ਦੇਖੋ ਵੀ ਉਰੇ ਇਹਨਾਂ ਦੇ ਜਿਹੜੇ ਬੰਦੇ ਆ ਆਮ ਆਦਮੀ ਪਾਰਟੀ ਦੇ ਜਿਹੜੇ ਲਟੇਰੇ ਆ ਉਹ ਹੁੰਡਾ ਟੈਕਸ ਲਾ ਰਹੇ ਹੈਗੇ ਵੇਖੋ ਤੁਸੀਂ ਉਹ ਵੀ ਮਤਲਬ ਕਹਿੰਦਾ ਉਹ ਘਨੋਰ ਹਲਕੇ ਦਾ ਪਿੰਡ ਆ ਜਿੱਥੇ ਮਤਲਬ ਕਹਿੰਦਾ ਵੀ ਲਾਈ ਲਾਈ ਹਾਂ ਗੁੰਡਾ ਟੈਕਸ ਜਿਹੜਾ ਲੋਕਾਂ ਤੋਂ ਲੰਘਣਾ ਵੀ ਮਤਲਬ ਕਹਿੰਦਾ ਵੀ ਬੇਹਾਲ ਕੀਤਾ ਪਿਆ ਤੁਸੀਂ ਪ੍ਰਧਾਨ ਸਾਹਿਬ ਕਹਿ ਰਹੇ ਹੋ ਥੋੜੇ ਦਿਨ ਹੋਲਡ ਵੇਟ ਕਰਾਂਗੇ ਵੇਟ ਕਿਸ ਗੱਲ ਕਰਕੇ ਕਰੋਗੇ ਤੁਸੀਂ ਅਸਲ ਟਾਈਮ ਪਹਿਲਾਂ ਮੈਂ ਦਿੱਤਾ ਮੈਂ ਹੁਣ ਵੀ ਇਹਨਾਂ ਨੂੰ ਟਾਈਮ ਦੇਣਾ ਵੀ ਇਹ ਸੁਧਰ ਜੋ ਨਹੀਂ ਤਾਂ ਫਿਰ ਅਸੀਂ ਚੰਗੀ ਪੱਧਰ ਦੇ ਉੱਤੇ ਜਿਹੜੀ ਪੂਰੇ ਹਲਕੇ ਕੋਈ ਟਾਈਮ ਮਹੀਨਾ 2 ਮਹੀਨੇ ਸਾਲ ਸੀ ਮਹੀਨਾ ਹੁਣ ਤਾਂ ਕੋਈ ਹੈ ਨਹੀਂ ਜੀ ਜਿਹੜਾ ਦੇ ਦਿਆ ਦਿੱਲੀ ਦੀ ਇਲੈਕਸ਼ਨ ਤੋਂ ਬਾਅਦ ਪਰਿਯੋਗ ਕੇ ਕਦੋਂ ਮਿਲ ਕੇ ਗੱਲ ਕਰਾਂ। ਕਾਂਦੀ ਕਬੂਲੇ ਨਾਮ ਤੇ ਇਹ ਮੇਰਾ ਕੇਂਦਰ ਸਰਕਾਰ ਨੇ ਨਵਾਲ ਸਾਹਿਬ ਨੂੰ ਕੱਲ ਮੀਟਿੰਗ ਦਾ ਸਟੇਟੈਂਸ ਨੇ ਬੁਲਾ। ਆਨਲੇਵਲ ਸਾਹਿਬ ਨੇ ਮੈਨੂੰ ਕੱਲ ਪਹਿਲੇ ਇੱਕ ਐਕਸੈਪਟ ਕਰਤਾ। ਕੀ ਦੇਖਦੇ ਹੋ ਸੀਰੇ ਚੜ੍ਹੇ ਕਿ ਕਿਤੇ ਗਾ। ਦੇਖੋ ਅਸੀਂ ਤਾਂ ਮਤਲਬ ਕਿ ਪਰਮਾਤਮਾ ਕੋਲ ਉਹਨਾਂ ਦੀ ਜਿਹੜੀ ਉਮਰ ਦੀ ਜਿਹੜੀ ਹੈਗੀ ਅਰਦਾਸ ਕਰਦੇ ਆ ਲੰਮੀ ਉਮਰ ਦੇ ਲਈ ਅਰਦਾਸ ਕਰਦੇ ਆ ਕੋ ਜਲਦੀ ਤੰਦਰੁਸਤ ਹੋਣ ਅਤੇ ਠੀਕ ਹੋ ਕੇ ਉਹ ਆਪਣੇ ਕੰਮ ਬਾਕੀ ਜਿਹੜਾ ਕੇਂਦਰ ਨੇ ਜਿਹੜਿਆ ਉਹਨਾਂ ਨੂੰ ਚਿੱਠੀ ਭੇਜੀ ਆ ਉਹ ਐਕਸੈਪਟ ਕਰਨਾ ਨਾ ਕਰਨਾ ਇਹ ਕਿਸਾਨਾਂ ਦਾ ਆਪਣਾ ਮਾਮਲਾ ਹੈਗਾ ਜਿਹੜੋ ਕੋਈ ਕੁਝ ਚਾਣਗੇ ਤਾਂ ਉਹਨਾਂ ਦੇ ਨਾਲ ਗੱਲ ਕਰਨੀ ਚਾਣਗੇ ਤਾਂ ਕਰ ਲੈਣਗੇ ਨਹੀਂ ਉਹਨਾਂ ਦੀ ਠੀਕ ਹੈ ਜੀ ਜਿਹੜਾ ਟਾਈਮ ਰੱਖਿਆ ਸੀ ਕਿਸਾਨਾਂ ਦੇ ਨਾਲ ਅਸੀਂ ਕਿਸਾਨਾਂ ਦੇ ਨਾਲ ਅਸੀਂ ਕਿਸਾਨਾਂ ਦੇ ਨਾਲ ਕਿਉਂ ਉਹਨਾਂ ਨੇ ਜੀ ਦਾ ਰੱਖਿਆ ਹੈ ਲਗਭਗ ਇੱਕ ਮਹੀਨਾ ਗਾਇਬ ਹੈਗਾ ਇਹ ਪਹਿਲੇ ਵੀ ਉਹਨਾਂ ਦੀ ਸੀ ਮੀਟਿੰਗ ਜਿਹੜਾ ਲੇਟ ਰੱਖਿਆ ਇਸ ਬਾਰੇ ਕੀ ਕਹਿਣਾ ਚਾਹੋ ਦੇਖੋ ਜੀ ਉਹਨਾਂ ਨੇ ਟਾਲਣ ਦੀ ਕੋਸ਼ਿਸ਼ ਕੀਤੀ ਹੈ ਬਹਾਨਾ ਲਾਤਾ ਕਿ 9 ਤਰੀਕ ਤੱਕ ਤਾਂ ਜੀ ਕੋਟਾ ਕੰਡਕਟ ਲੱਗਿਆ ਹੋਇਆ ਹੈਗਾ ਥੋੜਾ ਕੰਡਕਟਰ ਉੱਤੇ ਲੱਗਿਆ ਪੰਜਾਬ ਤਾਂ ਨਹੀਂ ਲੱਗਿਆ ਹੈਗਾ ਤੇ ਦਿੱਲੀ ਲੱਗਿਆ ਹੋਇਆ ਹੈਗਾ ਇੱਥੇ ਤਾਂ ਨਹੀਂ ਲੱਗਿਆ ਹੈਗਾ ਹਰੇ ਐਨ ਵਿੱਚ ਤਾਂ ਨਹੀਂ ਲੱਗਿਆ ਕਿੱਥੇ ਤਾਂ ਨਹੀਂ ਲੱਗਿਆ ਠੀਕ ਹੈ ਜੀ ਠੀਕ ਹੈ ਜੀ ਧੰਨਵਾਦ ਮੈਨੂੰ ਨਹੀਂ ਲੱਗਦਾ ਆਵਾਜ਼ ਆਈ ਉਹਨਾਂ ਦੀ ਆਇਆ ਰਹੋ